18 ਸਾਲਾਂ ਬਾਅਦ ਰਾਹੂ ਦਾ ਮਹਾ ਤੂਫਾਨ, ਬ੍ਰਿਸ਼ਭ ਰਾਸ਼ੀ ਦੀਆਂ 10 ਭਵਿੱਖਬਾਣੀਆਂ। ਦੋਸਤੋ, ਜੀਵਨ ਵਿੱਚ ਕਦੇ-ਕਦੇ ਅਜਿਹਾ ਸਮਾਂ ਆਉਂਦਾ ਹੈ ਜਦੋਂ ਸਭ ਕੁਝ ਜਾਣਦੇ ਹੋਏ ਵੀ ਚੁੱਪ ਰਹਿਣਾ ਪੈਂਦਾ ਹੈ। ਤਾਕਤ ਹੁੰਦੇ ਹੋਏ ਵੀ ਇਨਸਾਨ ਨੂੰ ਸਹਿਣਾ ਪੈਂਦਾ ਹੈ। ਪਿਛਲੇ 4 ਮਹੀਨਿਆਂ ਤੋਂ ਰਾਹੂ ਦੇਵ ਵੀ ਇਸੇ ਸਥਿਤੀ ਵਿੱਚ ਹਨ। ਸੋਚੋ, ਇੱਕ ਪਾਸੇ ਰਾਹੂ ਆਪਣੇ ਪਰਮ ਮਿੱਤਰ ਸ਼ਨੀ ਦੇ ਘਰ ਪਹੁੰਚੇ, ਜਿਸ ਨੂੰ ਉਹਨਾਂ ਦਾ ਸਾਮਰਾਜ ਕਿਹਾ ਜਾਂਦਾ ਹੈ, ਅਤੇ ਦੂਜੇ ਪਾਸੇ ਮਿੱਤਰ ਅਵਸਥਾ ਨੇ ਉਹਨਾਂ ਦੀ ਸ਼ਕਤੀ ਨੂੰ ਬੰਨ੍ਹ ਰੱਖਿਆ ਸੀ, ਖਾਸ ਕਰਕੇ ਜਦੋਂ ਇਹ ਭਾਵ ਤੁਹਾਡੀ ਬ੍ਰਿਸ਼ਭ ਰਾਸ਼ੀ ਦੇ ਕਰੀਅਰ ਨਾਲ ਜੁੜਿਆ 10ਵਾਂ ਭਾਵ ਹੋਵੇ। ਦੋਸਤੋ, ਹੁਣ ਡੂੰਘਾਈ ਨਾਲ ਸਮਝਦੇ ਹਾਂ ਕਿ ਇਹ ਪੂਰੀ ਖੇਡ ਕੀ ਸੀ ਤੇ ਅੱਗੇ ਕਿਹੜਾ ਵੱਡਾ ਮੋੜ ਤੁਹਾਡਾ ਇੰਤਜ਼ਾਰ ਕਰ ਰਿਹਾ ਹੈ। ਸਭ ਤੋਂ ਪਹਿਲਾਂ ਉਸ ਦਿਨ ਨੂੰ ਯਾਦ ਕਰੋ, 18 ਮਈ 2025 ਸ਼ਾਮ 7:35, ਜਦੋਂ ਰਾਹੂ ਦੇਵ ਨੇ 11ਵੇਂ ਭਾਵ ਨੂੰ ਛੱਡ ਕੇ 12ਵੇਂ ਭਾਵ ਵਿੱਚ ਪ੍ਰਵੇਸ਼ ਕੀਤਾ। ਭਾਵ ਆਪਣੇ ਦੁਸ਼ਮਣ ਗੁਰੂ ਦੀ ਰਾਸ਼ੀ ਨੂੰ ਛੱਡ ਕੇ ਆਪਣੇ ਪਰਮ ਮਿੱਤਰ ਸ਼ਨੀ ਦੇ ਘਰ ਪਹੁੰਚੇ। ਕਹਾਵਤ ਹੈ, ਜਿਵੇਂ ਸ਼ਨੀ ਤਿਵੇਂ ਰਾਹੂ। ਇਸ ਪ੍ਰਵੇਸ਼ ਨਾਲ ਮੰਨੋ ਰਾਹੂ ਨੂੰ ਸਾਮਰਾਜ ਦੀ ਸ਼ਕਤੀ ਮਿਲ ਗਈ ਹੋਵੇ, ਪਰ ਸੱਚਾਈ ਕੁਝ ਹੋਰ ਸੀ, ਕਿਉਂਕਿ ਪ੍ਰਵੇਸ਼ ਤੋਂ ਤੁਰੰਤ ਬਾਅਦ ਰਾਹੂ 30 ਡਿਗਰੀ ਤੋਂ ਹੇਠਾਂ ਆਉਂਦੇ ਹੋਏ 24 ਡਿਗਰੀ ਤੱਕ ਪਹੁੰਚ ਗਏ। ਜੋਤਿਸ਼ ਵਿੱਚ ਇਸ ਨੂੰ ਮ੍ਰਿਤ ਅਵਸਥਾ ਕਿਹਾ ਜਾਂਦਾ ਹੈ, ਮਤਲਬ ਗ੍ਰਹਿ ਆਪਣੀ ਜਗ੍ਹਾ ਤਾਂ ਹੁੰਦਾ ਹੈ, ਪਰ ਅਸਰ ਦਿਖਾਉਣ ਦੀ ਸਮਰੱਥਾ ਲਗਭਗ ਖਤਮ ਹੋ ਜਾਂਦੀ ਹੈ। ਸ਼ਕਤੀ ਹੁੰਦੇ ਹੋਏ ਵੀ ਨਤੀਜੇ ਸਾਹਮਣੇ ਨਹੀਂ ਆਉਂਦੇ। ਹੁਣ ਕਹਾਣੀ ਦਾ ਅਸਲੀ ਮੋੜ ਆਉਂਦਾ ਹੈ 2 ਸਤੰਬਰ ਦਾ ਦਿਨ, ਜਦੋਂ ਰਾਹੂ 24 ਡਿਗਰੀ ਤੋਂ ਹੇਠਾਂ ਉਤਰ ਕੇ 23 ਡਿਗਰੀ ਤੇ ਪਹੁੰਚ ਜਾਵੇਗਾ ਅਤੇ ਉੱਥੇ ਹੀ ਸ਼ੁਰੂ ਹੋਵੇਗੀ ਜਾਗ੍ਰਿਤੀ। ਹਾਂ ਦੋਸਤੋ, ਮ੍ਰਿਤ ਅਵਸਥਾ ਖਤਮ। ਰਾਹੂ ਹੁਣ ਪੂਰੀ ਸ਼ਕਤੀ ਨਾਲ ਸਰਗਰਮ ਹੋਣਗੇ। ਇਸ ਤੋਂ ਬਾਅਦ ਉਹ ਕ੍ਰਮ ਅਨੁਸਾਰ ਬ੍ਰਿਧ, ਯੁਵਾ, ਕੁਮਾਰ ਅਤੇ ਫਿਰ ਬਾਲ ਅਵਸਥਾ ਵਿੱਚੋਂ ਲੰਘਣਗੇ ਅਤੇ ਉਹਨਾਂ ਦਾ ਅਸਰ ਸਿੱਧਾ ਤੁਹਾਡੇ ਕਰੀਅਰ ਤੇ ਕੇਂਦਰਿਤ ਹੋਵੇਗਾ। ਇਹ ਪ੍ਰਭਾਵ 5 ਦਸੰਬਰ 2026 ਤੱਕ ਲਗਾਤਾਰ ਬਣਿਆ ਰਹੇਗਾ। ਸੋਚੋ, ਇੰਨੇ ਲੰਮੇ ਸਮੇਂ ਤੱਕ ਕਰੀਅਰ ਭਾਵ ਵਿੱਚ ਰਾਹੂ ਦੀ ਸਰਗਰਮੀ, ਇਸ ਦਾ ਕੀ ਮਤਲਬ ਹੈ? ਇਹ ਤੁਹਾਡੇ ਜੀਵਨ ਵਿੱਚ ਕਿਸ ਤਰ੍ਹਾਂ ਦੇ ਵੱਡੇ ਬਦਲਾਵ ਲਿਆਉਣ ਵਾਲਾ ਹੈ? ਕਹਿੰਦੇ ਹਨ, ਜੋ ਅੱਜ ਹੈ ਉਹ ਕੱਲ੍ਹ ਨਹੀਂ ਹੋਵੇਗਾ ਅਤੇ ਜੋ ਕੱਲ੍ਹ ਆਉਣ ਵਾਲਾ ਹੈ ਉਹੀ ਤੁਹਾਡੀ ਕਿਸਮਤ ਦੀ ਤਸਵੀਰ ਬਦਲ ਦੇਵੇਗਾ। ਪਰ ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਸੱਚੇ ਮਨ ਨਾਲ ਲਿਖੋ ਹਰ ਹਰ ਮਹਾਦੇਵ। ਵੀਡੀਓ ਨੂੰ ਇੱਕ ਪਿਆਰਾ ਜਿਹਾ ਲਾਈਕ ਕਰੋ। ਨੰਬਰ 1, ਕਰੀਅਰ ਵਿੱਚ ਵੱਡਾ ਉਛਾਲ। ਬ੍ਰਿਸ਼ਭ ਰਾਸ਼ੀ ਵਾਲਿਓ, ਜਦੋਂ ਰਾਹੂ ਦੀ ਮਾਨਸਿਕਤਾ ਜਾਗਦੀ ਹੈ ਤਾਂ ਉਸ ਦੀ ਅਸਲੀ ਤਾਕਤ ਸਾਹਮਣੇ ਆਉਂਦੀ ਹੈ ਅਤੇ ਇਹੀ ਸਮਾਂ ਹੁਣ ਤੁਹਾਡੇ ਲਈ ਆ ਰਿਹਾ ਹੈ। ਰਾਹੂ ਦਾ ਪ੍ਰਭਾਵ ਸਿੱਧੇ 10ਵੇਂ ਭਾਵ, ਭਾਵ ਤੁਹਾਡੇ ਕਰਮ ਭਾਵ ਤੇ ਟਕਰਾਉਣ ਵਾਲਾ ਹੈ। ਯਾਦ ਰੱਖੋ, 10ਵਾਂ ਭਾਵ ਉਹੀ ਘਰ ਹੈ ਜਿੱਥੋਂ ਸਾਡਾ ਕਰੀਅਰ, ਪਛਾਣ ਅਤੇ ਪ੍ਰਾਪਤੀਆਂ ਬਣਦੀਆਂ ਹਨ ਅਤੇ ਹੁਣ ਇਸ ਭਾਵ ਤੇ ਰਾਹੂ ਦਾ ਪੂਰਾ ਅਧਿਕਾਰ ਰਹੇਗਾ।
ਹੁਣ ਰਾਹੂ ਦੀ ਇਕਾਗਰਤਾ ਅਤੇ ਜ਼ਿੱਦ ਤੁਹਾਡੀ ਪੇਸ਼ੇਵਰ ਜ਼ਿੰਦਗੀ ਵਿੱਚ ਉਤਰਨ ਜਾ ਰਹੀ ਹੈ। ਜਿੱਥੇ ਬ੍ਰਹਸਪਤੀ ਹੌਲੀ-ਹੌਲੀ ਸਥਿਰਤਾ ਦਿੰਦਾ ਹੈ, ਉੱਥੇ ਰਾਹੂ ਵਿਸਫੋਟਕ ਉਛਾਲ ਲਿਆਉਂਦਾ ਹੈ। ਰਾਹੂ ਜਿੱਥੇ ਵੀ ਬੈਠਦਾ ਹੈ, ਉੱਥੇ ਆਮ ਵਾਧਾ ਨਹੀਂ, ਸਗੋਂ ਤੇਜ਼, ਅਚਾਨਕ ਅਤੇ ਵੱਡੇ ਪੱਧਰ ਦੀ ਤਰੱਕੀ ਹੁੰਦੀ ਹੈ। ਇਸ ਦਾ ਮਤਲਬ ਹੈ ਨਾਮ, ਪਛਾਣ ਅਤੇ ਮਾਨ ਸਨਮਾਨ ਵਿੱਚ ਅਚਾਨਕ ਵਾਧਾ। ਮੁਕਾਬਲਾ ਹੋਵੇ ਜਾਂ ਬਿਜਨਸ, ਰਾਹੂ ਤੁਹਾਨੂੰ ਭੀੜ ਤੋਂ ਵੱਖ ਕਰਕੇ ਸਫਲਤਾ ਦੀਆਂ ਉਚਾਈਆਂ ਤੇ ਖੜਾ ਕਰ ਦੇਵੇਗਾ। ਇੱਕ ਹੋਰ ਮਹੱਤਵਪੂਰਨ ਗੱਲ, ਰਾਹੂ ਦਾ ਇਹ ਸਥਾਨ ਵਿਦੇਸ਼ ਸੰਬੰਧੀ ਮੌਕਿਆਂ ਨੂੰ ਵੀ ਸਰਗਰਮ ਕਰੇਗਾ। ਨੰਬਰ 2, ਧਨ ਵਿੱਚ ਵਾਧਾ। ਇਹ ਭਵਿੱਖਬਾਣੀ ਬਹੁਤ ਖਾਸ ਹੈ ਦੋਸਤੋ, ਕਿਉਂਕਿ ਹੁਣ ਚਰਚਾ ਕਰਾਂਗੇ ਰਾਹੂ ਦੀਆਂ ਤਿੰਨ ਅਦਭੁਤ ਦ੍ਰਿਸ਼ਟੀਆਂ ਦੀ। ਰਾਹੂ ਜਦੋਂ ਪੂਰੀ ਤਰ੍ਹਾਂ ਜਾਗਰਿਤ ਹੁੰਦਾ ਹੈ ਤਾਂ ਉਸ ਦੀਆਂ ਨਜ਼ਰਾਂ ਸਧਾਰਨ ਅਸਰ ਨਹੀਂ ਪਾਉਂਦੀਆਂ। ਜਿੱਥੇ ਵੀ ਉਸ ਦੀ ਦ੍ਰਿਸ਼ਟੀ ਪਹੁੰਚਦੀ ਹੈ, ਉੱਥੇ ਹਲਚਲ ਮਚਦੀ ਹੈ ਅਤੇ ਜੀਵਨ ਦੀ ਤਸਵੀਰ ਹੀ ਬਦਲ ਜਾਂਦੀ ਹੈ। ਇਹ ਦ੍ਰਿਸ਼ਟੀਆਂ ਤੁਹਾਡੇ ਭਾਗ ਦੀ ਚਾਬੀ ਹਨ। ਸਭ ਤੋਂ ਪਹਿਲੀ ਦ੍ਰਿਸ਼ਟੀ ਪੈ ਰਹੀ ਹੈ ਦੂਜੇ ਭਾਵ ਤੇ। ਦੂਜਾ ਭਾਵ ਜੋਤਿਸ਼ ਵਿੱਚ ਧਨ ਅਤੇ ਸੰਸਾਧਨਾਂ ਦਾ ਘਰ ਕਹਾਉਂਦਾ ਹੈ। ਜਦੋਂ ਰਾਹੂ ਇੱਥੇ ਨਜ਼ਰ ਪਾਉਂਦਾ ਹੈ ਤਾਂ ਸਮਝ ਲਓ ਧਨ ਵਾਧੇ ਦਾ ਮਹਾਯੋਗ ਬਣ ਰਿਹਾ ਹੈ। ਇਸ ਦਾ ਅਸਰ ਹੋਵੇਗਾ ਕਿ ਤੁਹਾਡੀ ਆਰਥਿਕ ਸਥਿਤੀ ਹੋਰ ਵੀ ਮਜ਼ਬੂਤ ਹੋਵੇਗੀ, ਨਵੇਂ ਸਰੋਤਾਂ ਤੋਂ ਪੈਸਾ ਆਵੇਗਾ। ਰਾਹੂ ਸੀਮਾਵਾਂ ਨੂੰ ਤੋੜਨ ਵਾਲਾ ਗ੍ਰਹਿ ਹੈ, ਇਸ ਲਈ ਕਮਾਈ ਦਾ ਪੱਧਰ ਵੀ ਸੀਮਾਵਾਂ ਤੋਂ ਬਾਹਰ ਜਾ ਸਕਦਾ ਹੈ। ਨੌਕਰੀ ਕਰਨ ਵਾਲਿਆਂ ਨੂੰ ਸਾਈਡ ਇਨਕਮ ਦਾ ਸੁਨਹਿਰੀ ਮੌਕਾ ਮਿਲੇਗਾ। ਬਿਜ਼ਨਸ ਵਾਲਿਆਂ ਲਈ ਨਵੇਂ ਪ੍ਰੋਜੈਕਟ, ਸਾਂਝੇਦਾਰੀ ਅਤੇ ਵੱਡੇ ਐਗਰੀਮੈਂਟਸ ਦੇ ਦਰਵਾਜ਼ੇ ਖੁੱਲਣਗੇ। ਰਾਹੂ ਦਾ ਸਪਸ਼ਟ ਸੰਦੇਸ਼ ਹੈ, ਛੋਟਾ ਨਾ ਸੋਚੋ, ਜਿੰਨਾ ਵੱਡਾ ਸੁਪਨਾ ਦੇਖੋਗੇ ਓਨਾ ਹੀ ਵੱਡਾ ਹਾਸਲ ਕਰੋਗੇ। ਨੰਬਰ 3, ਸੁੱਖ ਅਤੇ ਸੰਪਤੀ ਦਾ ਵਾਧਾ। ਹੁਣ ਆਉਂਦੀ ਹੈ ਬ੍ਰਿਸ਼ਭ ਰਾਸ਼ੀ ਦੀ ਸਭ ਤੋਂ ਵੱਡੀ ਅਤੇ ਹੈਰਾਨ ਕਰਨ ਵਾਲੀ ਭਵਿੱਖਬਾਣੀ, ਕਿਉਂਕਿ ਹੁਣ ਚਰਚਾ ਕਰਾਂਗੇ ਰਾਹੂ ਦੀ ਦੂਜੀ ਦ੍ਰਿਸ਼ਟੀ ਦੀ। ਦੋਸਤੋ, ਇਹ ਦ੍ਰਿਸ਼ਟੀ ਜਾਵੇਗੀ ਤੁਹਾਡੇ ਚੌਥੇ ਭਾਵ ਤੇ ਅਤੇ ਚੌਥਾ ਭਾਵ ਜੋਤਿਸ਼ ਵਿੱਚ ਮੰਨਿਆ ਜਾਂਦਾ ਹੈ ਸੁੱਖ, ਸੰਪਤੀ, ਪਰਿਵਾਰ ਅਤੇ ਆਰਾਮਦਾਇਕ ਜੀਵਨ ਦਾ ਘਰ। ਇਸ ਸਮੇਂ ਬਹੁਤ ਸਾਰੇ ਲੋਕ ਨਵੀਂ ਪ੍ਰੋਪਰਟੀ ਖਰੀਦਣ ਦਾ ਸ਼ੁਭ ਮੌਕਾ ਪਾਉਣਗੇ। ਜੋ ਲੋਕ ਪੁਰਾਣੀ ਪ੍ਰੋਪਰਟੀ ਵੇਚਣਾ ਚਾਹੁੰਦੇ ਹਨ, ਉਹਨਾਂ ਨੂੰ ਮਨਚਾਹਿਆ ਖਰੀਦਦਾਰ ਅਤੇ ਢੁਕਵਾਂ ਮੁੱਲ ਆਸਾਨੀ ਨਾਲ ਮਿਲੇਗਾ। ਇਹੀ ਨਹੀਂ, ਤੁਹਾਡੇ ਜੀਵਨ ਵਿੱਚ ਭੌਤਿਕ ਸੁੱਖ ਸਹੂਲਤਾਂ ਦਾ ਪੱਧਰ ਵੀ ਤੇਜ਼ੀ ਨਾਲ ਵਧੇਗਾ। ਨਵਾਂ ਘਰ, ਨਵੀਂ ਗੱਡੀ ਜਾਂ ਫਿਰ ਘਰ ਦੀ ਸਜਾਵਟ ਅਤੇ ਇੰਟੀਰੀਅਰ ਵਿੱਚ ਵੱਡਾ ਬਦਲਾਵ ਦੇਖਣ ਨੂੰ ਮਿਲੇਗਾ।
ਨੰਬਰ 4, ਨੌਕਰੀ ਅਤੇ ਕਰਜ਼ੇ ਤੋਂ ਮੁਕਤੀ। ਹੁਣ ਆਉਂਦੇ ਹਾਂ ਰਾਹੂ ਦੀ ਤੀਜੀ ਅਤੇ ਸਭ ਤੋਂ ਖਾਸ ਦ੍ਰਿਸ਼ਟੀ ਤੇ। ਇਹ ਦ੍ਰਿਸ਼ਟੀ ਪੈ ਰਹੀ ਹੈ ਛੇਵੇਂ ਭਾਵ ਤੇ। ਦੋਸਤੋ, ਛੇਵਾਂ ਭਾਵ ਦਰਸਾਉਂਦਾ ਹੈ ਨੌਕਰੀ, ਕਰਜ਼ਾ, ਰੋਗ ਅਤੇ ਦੁਸ਼ਮਣ। ਅਤੇ ਯਾਦ ਰੱਖੋ, 10ਵਾਂ ਭਾਵ ਹੈ ਕਰੀਅਰ ਦਾ ਅਤੇ ਛੇਵਾਂ ਭਾਵ ਹੈ ਨੌਕਰੀ ਦਾ। ਜਦੋਂ ਰਾਹੂ ਇਹਨਾਂ ਦੋਹਾਂ ਨੂੰ ਜੋੜਦਾ ਹੈ ਤਾਂ ਇਸ ਦਾ ਮਤਲਬ ਹੈ ਤੁਹਾਡੇ ਪੇਸ਼ੇਵਰ ਜੀਵਨ ਵਿੱਚ ਜ਼ਬਰਦਸਤ ਸੰਤੁਲਨ, ਤਾਲਮੇਲ ਅਤੇ ਤਰੱਕੀ। ਕਰੀਅਰ ਅਤੇ ਜੋਬ ਦੋਵੇਂ ਇੱਕ ਹੀ ਰਾਹ ਤੇ ਚੱਲਣਗੇ ਅਤੇ ਇਹੀ ਤਾਲਮੇਲ ਤੁਹਾਨੂੰ ਉਸ ਉਚਾਈ ਤੱਕ ਲੈ ਜਾਵੇਗਾ ਜਿਸ ਨੂੰ ਲੋਕ ਸਿਰਫ ਸੁਪਨਿਆਂ ਵਿੱਚ ਹੀ ਦੇਖ ਪਾਉਂਦੇ ਹਨ। ਰਾਹੂ ਦਾ ਸੁਭਾਅ ਹੈ ਧੱਕਾ ਦੇਣਾ, ਭਾਵੇਂ ਤੁਸੀਂ ਤਿਆਰ ਹੋ ਜਾਂ ਨਹੀਂ, ਇਹ ਮੌਕੇ ਦੇਵੇਗਾ। ਹੁਣ ਇਹ ਤੁਹਾਡੇ ਤੇ ਨਿਰਭਰ ਹੈ ਕਿ ਤੁਸੀਂ ਉਹਨਾਂ ਨੂੰ ਫੜਦੇ ਹੋ ਜਾਂ ਡਰ ਅਤੇ ਭਰਮ ਵਿੱਚ ਖੋ ਦਿੰਦੇ ਹੋ। ਜੇਕਰ ਤੁਸੀਂ ਭਰਮ ਤੋੜਿਆ ਅਤੇ ਸਕਾਰਾਤਮਕ ਊਰਜਾ ਨਾਲ ਕਦਮ ਵਧਾਇਆ ਤਾਂ ਰਾਹੂ ਤੁਹਾਨੂੰ ਉੱਥੇ ਤੱਕ ਪਹੁੰਚਾਵੇਗਾ ਜਿੱਥੇ ਤੱਕ ਪਹੁੰਚਣ ਦੀ ਤੁਸੀਂ ਅੱਜ ਕਲਪਨਾ ਵੀ ਨਹੀਂ ਕਰ ਸਕਦੇ। ਪਰ ਦੋਸਤੋ, ਛੇਵਾਂ ਭਾਵ ਸਿਰਫ ਨੌਕਰੀ ਤੱਕ ਸੀਮਿਤ ਨਹੀਂ ਹੈ। ਇਹ ਭਾਵ ਹੈ ਰੋਗ, ਕਰਜ਼ਾ ਅਤੇ ਮੁਕੱਦਮਿਆਂ ਦਾ ਵੀ, ਅਤੇ ਰਾਹੂ ਦੀ ਦ੍ਰਿਸ਼ਟੀ ਇੱਥੇ ਤੁਹਾਨੂੰ ਮੁਕਤੀ ਦਾ ਮੌਕਾ ਦਿੰਦੀ ਹੈ। ਪੁਰਾਣੀ ਬਿਮਾਰੀ ਤੋਂ ਰਾਹਤ ਮਿਲੇਗੀ, ਪੁਰਾਣੇ ਕਰਜ਼ੇ ਤੋਂ ਮੁਕਤੀ ਸੰਭਵ ਹੈ। ਜੇਕਰ ਕੋਈ ਕੋਰਟ ਕੇਸ ਜਾਂ ਕਾਨੂੰਨੀ ਮਾਮਲਾ ਤੁਹਾਡੇ ਗਲੇ ਦੀ ਫਾਹ ਬਣਿਆ ਸੀ ਤਾਂ ਰਾਹੂ ਦਾ ਇਹ ਪ੍ਰਭਾਵ ਹਾਲਾਤ ਨੂੰ ਤੁਹਾਡੇ ਪੱਖ ਵਿੱਚ ਮੋੜ ਸਕਦਾ ਹੈ। ਇਹ ਸਥਿਤੀ ਹੈ ਦੁਸ਼ਮਣਾਂ ਤੇ ਜਿੱਤ ਦੀ, ਰੁਕਾਵਟਾਂ ਨੂੰ ਤੋੜਨ ਦੀ ਅਤੇ ਨਵੇਂ ਆਤਮ ਵਿਸ਼ਵਾਸ ਨਾਲ ਖੜੇ ਹੋਣ ਦੀ। ਨੰਬਰ 5, ਭਰਮ ਤੋਂ ਬਚਣ ਦਾ ਉਪਾਅ। ਦੋਸਤੋ, ਜਿੱਥੇ ਛੇਵੇਂ ਭਾਵ ਤੇ ਰਾਹੂ ਦੀ ਦ੍ਰਿਸ਼ਟੀ ਪੈ ਰਹੀ ਹੈ, ਉੱਥੇ ਇੱਕ ਹੋਰ ਡੂੰਘੀ ਸੱਚਾਈ ਯਾਦ ਰੱਖੋ। ਰਾਹੂ ਕੇਵਲ ਮੌਕੇ ਹੀ ਨਹੀਂ ਦਿੰਦਾ, ਸਗੋਂ ਡਰ ਅਤੇ ਭਰਮ ਵੀ ਪੈਦਾ ਕਰਦਾ ਹੈ ਅਤੇ ਇਹੀ ਡਰ ਸਾਨੂੰ ਉਸ ਉਚਾਈ ਤੱਕ ਪਹੁੰਚਣ ਤੋਂ ਰੋਕ ਸਕਦਾ ਹੈ ਜਿੱਥੇ ਕਿਸਮਤ ਸਾਨੂੰ ਬੁਲਾ ਰਹੀ ਹੁੰਦੀ ਹੈ। ਤਾਂ ਸਵਾਲ ਹੈ, ਇਸ ਡਰ ਅਤੇ ਭਰਮ ਨੂੰ ਕਿਵੇਂ ਖਤਮ ਕੀਤਾ ਜਾਵੇ? ਸਭ ਤੋਂ ਸਰਲ ਅਤੇ ਪ੍ਰਭਾਵਸ਼ਾਲੀ ਉਪਾਅ ਹੈ ਗੰਗਾ ਇਸ਼ਨਾਨ। ਜੇਕਰ ਤੁਹਾਡੇ ਲਈ ਗੰਗਾ ਜਾਣਾ ਸੰਭਵ ਨਹੀਂ ਹੈ ਤਾਂ ਬਸ ਆਪਣੇ ਇਸ਼ਨਾਨ ਵਾਲੇ ਪਾਣੀ ਵਿੱਚ ਗੰਗਾ ਜਲ ਦੀਆਂ ਕੁਝ ਬੂੰਦਾਂ ਮਿਲਾ ਲਓ ਅਤੇ ਉਸੇ ਨਾਲ ਇਸ਼ਨਾਨ ਕਰ ਲਓ। ਯਕੀਨ ਮੰਨੋ, ਇਹ ਛੋਟਾ ਜਿਹਾ ਉਪਾਅ ਤੁਹਾਡੇ ਆਲੇ ਦੁਆਲੇ ਸਕਾਰਾਤਮਕ ਊਰਜਾ ਦਾ ਕਵਚ ਬਣਾ ਦੇਵੇਗਾ। ਇਸ ਤੋਂ ਇਲਾਵਾ ਭਗਵਾਨ ਸ਼ਿਵ ਦੀ ਆਰਾਧਨਾ ਰਾਹੂ ਨੂੰ ਸ਼ਾਂਤ ਕਰਨ ਦਾ ਸਭ ਤੋਂ ਸ਼ਕਤੀਸ਼ਾਲੀ ਉਪਾਅ ਹੈ।
ਰੁਦਰਾਭਿਸ਼ੇਕ ਕਰੋ, ਸ਼ਿਵਲਿੰਗ ਤੇ ਜਲ ਚੜਾਓ, ਕਿਉਂਕਿ ਰਾਹੂ ਅਤੇ ਗੁਰੂਦੇਵ ਮਹਾਦੇਵ ਦੇ ਸਾਹਮਣੇ ਹਮੇਸ਼ਾ ਨਤਮਸਤਕ ਰਹਿੰਦੇ ਹਨ। ਜਿਵੇਂ ਹੀ ਤੁਸੀਂ ਸ਼ਿਵ ਦੀ ਉਪਾਸਨਾ ਕਰੋਗੇ, ਰਾਹੂ ਦੇ ਨਕਾਰਾਤਮਕ ਪ੍ਰਭਾਵ ਹੌਲੀ-ਹੌਲੀ ਖਤਮ ਹੋਣਗੇ ਅਤੇ ਜੀਵਨ ਵਿੱਚ ਸਫਲਤਾ ਦਾ ਇੱਕ ਨਵਾਂ ਸੁਨਹਿਰੀ ਦਰਵਾਜ਼ਾ ਖੁੱਲ੍ਹ ਜਾਵੇਗਾ। ਯਾਦ ਰੱਖੋ, ਇਹਨਾਂ ਉਪਾਵਾਂ ਨੂੰ ਕਰਨ ਨਾਲ ਤੁਸੀਂ ਨਾ ਸਿਰਫ ਰਾਹੂ ਦੇ ਡਰ ਅਤੇ ਭਰਮ ਤੋਂ ਬਚੋਗੇ, ਸਗੋਂ ਹਰ ਚੁਣੌਤੀ ਨੂੰ ਮੌਕੇ ਵਿੱਚ ਬਦਲ ਦਿਓਗੇ ਅਤੇ ਇਹੀ ਅਸਲੀ ਜਿੱਤ ਹੈ। ਯਾਦ ਰੱਖੋ, ਸਹੀ ਦ੍ਰਿਸ਼ਟੀਕੋਣ ਅਤੇ ਸਹੀ ਉਪਾਅ ਹੀ ਜੀਵਨ ਬਦਲਦੇ ਹਨ ਅਤੇ ਇਹੀ ਸੰਜੋਗ ਤੁਹਾਨੂੰ ਰਾਹੂ ਦੇ ਆਸ਼ੀਰਵਾਦ ਨਾਲ ਨਵੀਂ ਉਚਾਈ ਤੱਕ ਲੈ ਜਾਵੇਗਾ। ਜੇਕਰ ਵੀਡੀਓ ਪਸੰਦ ਆਇਆ ਹੋਵੇ ਤਾਂ ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਕਮੈਂਟ ਬਾਕਸ ਵਿੱਚ ਹਰ ਹਰ ਮਹਾਦੇਵ ਜ਼ਰੂਰ ਲਿਖੋ। ਤੁਹਾਡਾ ਦਿਨ ਸ਼ੁਭ ਹੋਵੇ, ਮੰਗਲਮਈ ਹੋਵੇ। ਧੰਨਵਾਦ।